ਵੇਖ ਕੇ ਆਪਣਾ ਸੁੱਖ ਯਾਦ ਨਾ ਰਿਹਾ ਤੇ ਦੁਖੀ ਹੋ ਗਿਆ। ਆਪਣੇ ਸੁੱਖਾਂ ਨੂੰ ਵੇਖੋ ਭੁਲਾ ਕੇ ਕਿਸੇ ਦੇ ਸੁੱਖ ਨੂੰ ਵੇਖ ਕੇ ਆਪ ਦੁਖੀ ਹੋ ਗਿਆ, ਆਪ ਦੁਖੀ ਹੋ ਗਿਆ। ਤੇ ਗੁਰਬਾਣੀ ਨੇ ਤੇ ਸਾਨੂੰ ਵੇਖੋ ਜਿਸ ਤਰ੍ਹਾਂ ਅੱਜ ਮਹੀਨਾ ਵੀ ਹੈ ਨਾ ਜੀ, ਭਾਦੋਂ ਦਾ ਮਹੀਨਾ, ਤੇ ਦਾਤਾ ਜੀ ਨੇ ਵੇਖੋ ਸਾਨੂੰ ਕਹਿਣਾ ਕੀਤਾ ਆ, ਮਨੁੱਖ ਦੇ ਦੁਖੀ ਹੋਵਣ ਦਾ ਕਾਰਨ ਹੀ ਇਹ ਹੈ, ਇਹ ਭਰਮਾਂ ਭੁਲੇਖਿਆਂ 'ਚ ਪੈ ਗਿਆ। ਇਹ ਭਰਮਾਂ ਭੁਲੇਖਿਆਂ ਦੇ ਵਿੱਚ ਪੈ ਕੇ ਇਹ ਦੁਖੀ ਹੋ ਗਿਆ। ਇਹ ਸੁੱਖਾਂ ਨੂੰ ਆਪ ਇੰਨੇ ਜਿਹੜਾ ਸੀ ਸਮਝ ਹੀ ਨਾ ਸਕਿਆ। ਪਰਮਾਤਮਾ ਨੇ ਸੁੱਖ ਦਿੱਤੇ, ਪਰ ਇਹ ਜਿਹੜਾ ਸੀ ਭਰਮਾਂ ਭੁਲੇਖਿਆਂ ਦੇ ਵਿੱਚ ਪੈ ਕੇ ਦੁਖੀ ਹੋ ਗਿਆ। ਭਰਮਾਂ ਭੁਲੇਖਿਆਂ ਦੇ ਵਿੱਚ ਆਪਾਂ ਮਾਲਕ ਦੇ ਬਚਨ ਵੀ ਵੇਖੋ ਅੱਜ ਮਹੀਨੇ ਦੇ ਵਿੱਚ ਸਰਵਣ ਕੀਤੇ ਹੋਵਣਗੇ। ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਇਹ ਮਨੁੱਖ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਦੁਖੀ ਹੋ ਗਿਆ। ਪਰਮਾਤਮਾ ਨੇ ਸੁੱਖ ਦਿੱਤੇ ਸੀ, ਪਰ ਭਰਮਾਂ ਭੁਲੇਖਿਆਂ ਦੇ ਵਿੱਚ ਇਹ ਪੈ ਕੇ ਦੁਖੀ ਹੋ ਗਿਆ। ਜਿਸ ਤਰ੍ਹਾਂ ਭਾ ਦੋਏ, ਭਾਵ ਭਾਦੋਂ ਦੇ ਮਹੀਨੇ ਦੇ ਵਿੱਚ ਦੋ ਚੀਜ਼ਾਂ ਇੱਕਦਮ ਵੇਖਣ ਨੂੰ ਮਿਲਦੀਆਂ ਨੇ। ਹੁਣੇ ਹੀ ਗਰਮੀ ਹੈ, ਹੁਣੇ ਹੀ ਬਾਰਿਸ਼ ਆ ਜਾਂਦੀ ਹੈ। ਹੁਣੇ ਵੇਖੋ ਤਪਸ਼ ਸੀ, ਹੁਣੇ ਹੀ ਠੰਡਕ ਵਰਤ ਗਈ। ਇਸ ਕਰਕੇ ਇਹਨੂੰ ਭਾ ਦੋਏ ਕਿਹਾ ਜਾਂਦਾ ਵੀ ਦੋਏ ਭਾਵ ਹੈ। ਮਨੁੱਖ ਦੇ ਅੰਦਰ ਵੇਖੋ ਸੁੱਖ ਵੀ ਹੈ, ਦੁੱਖ ਵੀ ਹੈ। ਹੁਣੇ ਹੀ ਸੁਖੀ ਹੈ, ਹੁਣੇ ਕਿਸੇ ਨੇ ਕੁਝ ਮਾੜੀ ਜਿਹੀ ਕੋਈ ਗੱਲ ਕਹਿ ਦਿੱਤੀ, ਦੁਖੀ ਹੋ ਜਾਣਾ ਇਸ ਨੇ। ਵੇਖੋ ਬੜਾ ਸੁਖੀ ਆਇਆ ਇੱਥੇ, ਵੇਖੋ ਆਪਾਂ ਦੇਖਦੇ ਬੜੇ ਜਣੇ ਸੁਖੀ ਆਉਂਦੇ ਨੇ, ਤੇ ਜਦੋਂ ਕੋਈ ਕੋਈ ਬੋਲ ਇਹੋ ਜਿਹਾ ਬੋਲ ਬੋਲ ਦਿੰਦਾ ਆ, ਉਸ ਵੇਲੇ ਦੁਖੀ ਹੋ ਜਾਂਦਾ ਹੈ। ਪੁੱਛੀਏ ਨਾ ਕੀ ਗੱਲ ਹੋ ਗਈ, ਲੱਗਦਾ ਕਿਸੇ ਨੇ ਕੁਝ ਕਹਿ ਦਿੱਤਾ ਹੈ, ਅਸੀਂ ਅੰਦਾਜ਼ਾ ਲਾ ਲੈਂਦੇ ਹਾਂ। ਤੇ ਬਿਲਕੁਲ ਦਾਤਾ ਜੀ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਭਲਿਆ ਪਰਮਾਤਮਾ ਨੇ ਤੇ ਸੁੱਖ ਦਿੱਤੇ ਸੀ, ਪਰ ਅਸੀਂ ਜਿਹੜਾ ਆ ਮਾਲਕ ਦੇ ਨਾਲੋਂ ਟੁੱਟ ਕੇ ਅਸੀਂ ਦੁਖੀ ਹੋ ਗਏ, ਅਸੀਂ ਦੁਖੀ ਹੋ ਗਏ। ਹੁਣ ਸਭ ਕੁਝ ਦੇ ਹੁੰਦਿਆਂ ਹੋਇਆਂ ਵੀ ਸੁਖੀ ਕਿਸ ਤਰ੍ਹਾਂ ਹੋਇਆ ਜਾਵੇ, ਸਭ ਕੁਝ ਦੇ ਹੁੰਦਿਆਂ ਵੀ ਕਿਸ ਤਰ੍ਹਾਂ ਸੁਖੀ ਹੋਇਆ ਜਾਵੇ? ਤੇ ਦਾਤਾ ਜੀ ਦੇ ਤੇ ਪਾਵਨ ਬਚਨ ਆਉਂਦੇ ਨੇ, ਕਹਿੰਦੇ ਹਰ ਮਨੁੱਖ ਸੁੱਖ ਮੰਗਦਾ ਹੈ, ਸੁੱਖ ਮੰਗਦਾ ਆ, ਦੁੱਖ ਕੋਈ ਨਹੀਂ ਜੇ ਅੱਜ ਤੱਕ ਮੰਗਦਾ, ਫਿਰ ਦੁੱਖ ਆਉਂਦੇ ਕਿਉਂ ਪਏ ਨੇ? ਜੇ ਇਸ ਗੱਲ ਨੂੰ ਸਮਝ ਲਈਏ ਨਾ, ਤੇ ਫਿਰ ਤੇ ਮਨੁੱਖ ਸੁਖੀ ਹੋ ਜਾਵੇ, ਸਦੀਵੀ ਤੌਰ ਦੇ ਉੱਤੇ ਸੁਖੀ ਹੋ ਜਾਵੇ। ਜੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਅਸੀਂ ਪੜ੍ਹ ਲਈਏ ਨਾ, ਦਾਤਾ ਜੀ ਦੇ ਬਚਨ ਆਉਂਦੇ ਨੇ, ਸੁੱਖੇ ਕੋ ਦੁੱਖ ਅਗਲਾ, ਅਗਲਾ ਦਾ ਭਾਵ ਹੁੰਦਾ ਜ਼ਿਆਦਾ। ਕਹਿੰਦੇ ਜਿੰਨੇ ਮਨੁੱਖ ਸੁੱਖ ਮੰਗਦਾ ਪਿਆ ਹੈ ਨਾ, ਦੁੱਖ ਜ਼ਿਆਦੇ ਆਉਂਦੇ ਪਏ ਨੇ। ਸੁੱਖੇ ਕੋ ਦੁੱਖ ਅਗਲਾ ਮਨਮੁਖ ਬੂਝ ਨਾ ਹੋਏ। ਕਹਿੰਦੇ ਮਨਮੁਖ ਮਨੁੱਖ ਇਸ ਗੱਲ ਨੂੰ ਬੁੱਝਦਾ ਹੀ ਨਹੀਂ ਪਿਆ, ਇਸ ਗੱਲ ਨੂੰ ਬੁੱਝਦਾ ਨਹੀਂ ਪਿਆ। ਤੇ ਦਾਤਾ ਜੀ ਨੇ ਤੇ ਸਾਨੂੰ ਪਤਾ ਕੀ ਦ੍ਰਿੜ ਕਰਵਾਇਆ ਹੈ, ਕਹਿੰਦੇ ਭਲੇ।